ਸ਼ਹਿਰ ਧਾਰੀਵਾਲ ਦਾ ਇੱਕ ਪਰਿਵਾਰ ਜੋ ਲੰਬੇ ਅਰਸੇ ਤੋਂ ਦਰਬਾਰ ਸ਼੍ਰੀ ਧਿਆਨਪੁਰ ਧਾਮ ਵਿਖੇ ਕਰਦਾ ਆ ਰਿਹਾ ਹੈ ਸੇਵਾ। ਮਹਾਰਾਜ ਦੇ ਜਨਮ ਦਿਨ ਮੌਕੇ ਜਿੱਥੇ ਲੱਖਾਂ ਸੰਗਤਾਂ ਨਤਮਸਤਕ ਹੋਈਆਂ, ਉੱਥੇ ਹੀ ਸ਼ਹਿਰ ਧਾਰੀਵਾਲ ਦੇ ਇਸ ਪਰਿਵਾਰ ਦੇ ਸਾਰੇ ਹੀ ਮੈਂਬਰਾਂ ਵੱਲੋਂ ਲਗਾਤਾਰ ਚੌਵੀ ਘੰਟੇ ਜਾਗ ਕੇ ਸੇਵਾ ਕੀਤੀ ਗਈ ਔਰ ਲੋਕਾਂ ਨੂੰ ਅ, ਬਹੁਤ ਤਰ੍ਹਾਂ ਦੀ ਰਾਹਤ ਦਿੱਤੀ ਗਈ। ਅਸੀਂ ਗੱਲ ਕਰਨ ਜਾ ਰਹੇ ਹਾਂ ਸ਼ਹਿਰ ਧਾਰੀਵਾਲ ਦੇ ਪ੍ਰਸਿੱਧ ਸਮਾਜ ਸੇਵੀ ਤੇ ਬਾਬਾ ਲਾਲ ਜੀ ਦੇ ਭਗਤ ਸ਼੍ਰੀ ਸੰਜੀਵ ਕੁਮਾਰ ਬੱਲੂ, ਉਹਨਾਂ ਦੇ ਪਤਨੀ ਅ, ਜੋਤੀ ਔਰ ਉਹਨਾਂ ਦੇ ਬੇਟੇ ਦੀ, ਜਿਹੜੇ ਕਿ ਅ, ਦਰਬਾਰ ਸ਼੍ਰੀ ਧਿਆਨਪੁਰ ਧਾਮ ਦੇ ਵਿੱਚ ਜਨਮ ਦਿਨ ਮੌਕੇ ਸੇਵਾ ਕਰਦੇ ਦੇਖੇ ਗਏ। ਗੱਲਬਾਤ ਦੌਰਾਨ ਸੰਜੀਵ ਕੁਮਾਰ ਬੱਲੂ ਔਰ ਉਹਨਾਂ ਦੇ ਪਤਨੀ ਨੇ ਕਿਹਾ ਕਿ ਉਹ ਹਰ ਦੂਜ ਤੇ ਆ ਕੇ ਸ਼ਨੀ ਔਰ ਇਤਵਾਰ ਇੱਥੇ ਲੋਕਾਂ ਨੂੰ ਗਾਈਡ ਕਰਦੇ ਹਨ ਔਰ ਲੋਕਾਂ ਦੀ ਸੇਵਾ ਕਰਦੇ ਹਨ। ਉਹਨਾਂ ਨੇ ਕਿਹਾ ਕਿ ਦਰਬਾਰ ਸ਼੍ਰੀ ਧਿਆਨਪੁਰ ਧਾਮ ਤੋਂ ਉਹਨਾਂ ਨੂੰ ਹਰ ਇੱਕ ਚੀਜ਼ ਪਰਮਾਤਮਾ ਨੇ ਦਿੱਤੀ ਹੈ ਔਰ ਉਹ ਬਾਬਾ ਲਾਲ ਜੀ ਦੇ ਹਮੇਸ਼ਾ ਹੀ ਧੰਨਵਾਦੀ ਹਨ।
ਜੈ ਸ਼੍ਰੀ ਬਾਬਾ ਲਾਲ ਜੀ ਦੀ। ਮੈਂ ਧਿਆਨਪੁਰ ਤੋਂ ਜੋਤੀ ਸੰਜੀਵ ਕੁਮਾਰ ਬੋਲ ਰਹੀ ਹਾਂ। ਬਾਬਾ ਲਾਲ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਸਭ ਨੂੰ। ਮੈਂ ਇਹ ਚਾਹਾਂਗੀ ਕਿ ਸਾਰੀ ਦੁਨੀਆ ਨੂੰ ਬੇਨਤੀ ਕਰਾਂਗੀ ਕਿ ਧਿਆਨਪੁਰ ਆ ਕੇ ਬਾਬਾ ਲਾਲ ਜੀ ਦੇ ਜਨਮ ਦਿਨ ਦਾ ਆਨੰਦ ਲੈਣ। ਜੈ ਜੈ ਸ਼੍ਰੀ ਬਾਬਾ ਲਾਲ ਜੀ ਦੀ, ਜੈ ਜੈ ਸ਼੍ਰੀ ਬਾਬਾ।
ਜੈ ਸ਼੍ਰੀ ਬਾਬਾ ਲਾਲ ਜੀ।
ਜੈ ਸ਼੍ਰੀ ਬਾਬਾ ਲਾਲ ਮਹਾਰਾਜ ਜੀ।
ਅੱਜ ਬਾਬਾ ਲਾਲ ਜੀ ਦਾ ਛੇ ਸੌ ਉਣਹੱਤਰਵਾਂ ਜਨਮ ਦਿਨ ਆ। ਸਾਰੀ ਸੰਗਤ ਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈ ਹੈ। ਜੈ ਸ਼੍ਰੀ ਬਾਬਾ ਲਾਲ ਜੀ।
ਜੈ ਸ਼੍ਰੀ ਬਾਬਾ ਲਾਲ ਜੀ।
ਹਾਂ, ਸਾਡੇ ਇੱਥੇ ਆਏ ਗਏ ਦੇਸ਼ ਵਿਦੇਸ਼ ਤੋਂ ਸੰਗਤ ਲੱਖਾਂ ਦੇ ਲੱਖਾਂ ਦੀ ਤਾਦਾਦ ਤੇ ਆਈ ਹੈ ਤੇ ਮਹਾਰਾਜ ਨੇ ਉਹਨਾਂ ਦਾ ਪ੍ਰਬੰਧ ਬਹੁਤ ਵਧੀਆ ਕੀਤਾ ਦਾ। ਹਰ ਤਰ੍ਹਾਂ ਦੀ ਦੁਨੀਆ ਦੀ ਚੀਜ਼ ਆ ਜੋ ਮਿਲਦੀ ਹੈ ਵੀ ਹੈ ਤੇ ਸੰਗਤ ਮਜ਼ੇ ਨਾਲ ਖਾ ਰਹੀ ਹੈ ਤੇ ਬਾਬਾ ਲਾਲ ਜੀ ਦਾ ਜਨਮ ਦਿਨ ਬੜੀ ਖੁਸ਼ੀ ਨਾਲ ਮਨਾ ਰਹੀ ਹੈ। ਜੈ ਸ਼੍ਰੀ ਬਾਬਾ ਲਾਲ ਜੀ।
ਜੈ ਸ਼੍ਰੀ ਬਾਬਾ ਲਾਲ ਜੀ।
ਜੈ ਸ਼੍ਰੀ ਬਾਬਾ, ਜੈ ਸ਼੍ਰੀ ਬਾਬਾ ਲਾਲ ਜੀ, ਜੈ ਸ਼੍ਰੀ ਬਾਬਾ ਲਾਲ ਜੀ।